ਮੇਰਾ ਨਾਮ ਕਰਨਵੀਰ ਸਿੰਘ ਹੈ ਜੀ। ਮੈਂ ਇੱਥੇ ਨਰਸਿੰਗ ਆਫੀਸਰ ਦੀ ਬਤੌਰ ਡਿਊਟੀ ਨਿਭਾ ਰਿਹਾ। ਅਸੀਂ de addiction and rehabilitation centre Punjab, ਜਿਹੜੇ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਹੋਏ ਆ ਅਤੇ ਮੁੜ ਵਸੇਵਾ ਕੇਂਦਰ ਖੋਲ੍ਹੇ ਆ ਪੰਜਾਬ ਗਵਰਨਮੈਂਟ ਨੇ। ਇਹ ਜਿਹੜਾ ਪ੍ਰੋਜੈਕਟ ਹੈ 2014 ਦੇ ਵਿੱਚ ਸਟਾਰਟ ਹੋਇਆ ਸੀਗਾ। ਅੱਜ ਮੀਟਿੰਗ ਵੀ ਹੋਈ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਅਸੀਂ ਇਹਨੂੰ ਜੜ੍ਹੋਂ ਖਤਮ ਕਰਨਾ, ਨਸ਼ੇ ਨੂੰ ਖਤਮ ਕਰਨਾ। ਦੋ ਚੀਜ਼ਾਂ ਹੁੰਦੀਆਂ ਨੇ ਜੀ ਜਿਨ੍ਹਾਂ 'ਚ ਮੈਂ ਦੱਸਣਾ ਚਾਹੁੰਦਾ, ਜਿੱਦਾਂ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਡਿਸਕਸ ਕੀਤਾ ਕਿ ਹਾਰਮ ਰਿਡਕਸ਼ਨ ਹੁੰਦੀ ਹੈ, ਇੱਕ ਸਪਲਾਈ ਰਿਡਕਸ਼ਨ ਹੈ, ਇੱਕ ਹਾਰਮ ਰਿਡਕਸ਼ਨ ਹੈ। ਜਿਹੜੀ ਹਾਰਮ ਰਿਡਕਸ਼ਨ ਹੁੰਦੀ ਹੈ ਉਹ ਸਾਡੇ ਵਰਗੇ ਜਿਹੜੇ ਨਰਸਿੰਗ ਸਟਾਫ ਹੈ, ਕਾਉਂਸਲਰਸ ਨੇਗੇ, ਸਫਾਈ ਸੇਵਕ ਨੇ ਜਾਂ ਫਿਰ ਵਾਰਡ ਅਟੈਂਡੈਂਟਸ ਨੇ, ਡਾਕਟਰਸ ਨੇ, ਇਹ ਚੀਜ਼ ਘਟਾ ਸਕਦੇ ਆ। ਇੱਕ ਹੁੰਦੀ ਹੈ ਸਪਲਾਈ ਰਿਡਕਸ਼ਨ। ਜਿਹੜੀ ਸਪਲਾਈ ਰਿਡਕਸ਼ਨ ਹੈ ਉਹ ਸਾਰੇ ਦਾ ਸਾਰਾ ਜਿਹੜਾ ਪੁਲਿਸ ਅਮਲਾ ਹੈਗਾ ਹੈ ਨਾ, ਉਹ ਚੀਜ਼ ਇਸ ਚੀਜ਼ ਨੂੰ ਕੰਟਰੋਲ ਕਰ ਸਕਦਾ। ਤਾਂ ਹੁਣ ਅਸੀਂ ਆਪਣਾ ਜਿਹੜਾ ਹੈਗਾ ਲੱਗੇ ਹੋਏ ਆਂਗੇ ਪਿਛਲੇ 2014 ਦੇ ਉੱਤੋਂ ਅਤੇ 2018 ਤੋਂ ਸਾਡਾ ਕੋਈ ਵੀ ਇਨਕਰੀਮੈਂਟ ਜਿਹੜਾ ਸੀਗਾ ਉਹ ਸਾਰੇ ਪੈਂਡਿੰਗ ਪਏ ਹੋਏ ਆ ਅਤੇ ਉਹਨਾਂ ਨੇ 21% ਜਿਹੜਾ ਸੀਗਾ ਰੁਕਿਆ ਹੋਇਆ ਇਨਕਰੀਮੈਂਟ ਸੀ ਅਤੇ ਉਹ ਸਾਨੂੰ ਅਪਰੂਵ ਕੀਤਾ ਸੀਗਾ, ਪਰ ਉਹ ਫਿਲਹਾਲ ਸਟਿਲ ਅਜੇ ਵੀ ਉਹ ਸਾਨੂੰ ਨਹੀਂ ਮਿਲਿਆ ਹੈਗਾ। ਉਹਦੇ ਲਈ ਅਸੀਂ ਬਾਰ-ਬਾਰ ਸਾਡੀਆਂ ਮੀਟਿੰਗਸ ਹੁੰਦੀਆਂ ਰਹੀਆਂ ਨੇ, ਹੁਣ ਵੀ ਹੋ ਰਹੀਆਂ ਨੇ। 15-20 15-20 ਪੇਸ਼ੈਂਟ ਜਿਹੜੀ ਹੈਗੀ ਆ ਰੇਸ਼ੋ ਰਹਿੰਦੀ ਹੈਗੀ ਰੀਹੈਬੀਲੀਟੇਸ਼ਨ ਸੈਂਟਰ ਦੇ ਵਿੱਚ ਅਤੇ 10 ਬੈੱਡਡ ਸਾਡਾ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਹੈ, ਜਿਹੜਾ ਸਿਵਲ ਹਸਪੀਟਲ ਦੀ ਮੇਨ ਬਿਲਡਿੰਗ ਦੇ ਵਿੱਚ ਹੈ, ਉਹਦੇ 10 ਬੈੱਡਡ ਹੈ ਅਤੇ 10 ਦੇ 10 ਤਕਰੀਬਨ ਮੋਸਟਲੀ ਫੁੱਲ ਰਹਿੰਦੇ ਆ। ਅਤੇ ਪਰ ਦਿਨ ਰਾਤ ਜਿਹੜਾ ਸਟਾਫ ਕੰਮ ਕਰ ਰਿਹਾ, ਉਹਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਅਤੇ ਉਹ ਕਦੋਂ ਤੋਂ ਨਿਗੂਣੀਆਂ ਜਿਹੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਿਹਾ। ਕਿਸੇ ਦੀ 10,000 ਤਨਖਾਹ, ਕਿਸੇ ਦੀ 12, ਕਿਸੇ ਦੀ 15। ਟੋਟਲ ਸਾਡੇ ਇੱਥੇ ਆਊਟਸੋਰਸਿੰਗ ਅਤੇ ਸੁਸਾਇਟੀ ਦਾ ਜਿਹੜਾ ਸਟਾਫ ਹੈ ਉਹ 21 ਦੇ ਕਰੀਬ ਸਟਾਫ ਹੈਗਾ। ਸਾਡੀ ਇੱਕੋ ਹੀ ਮੰਗ ਹੈ ਜੀ ਕਿ ਸਾਨੂੰ ਜਦੋਂ ਇਹ ਰੱਖੇ ਗਏ ਸੀਗੇ, ਇਹ ਇੱਕ ਪੱਕੀਆਂ ਭਰਤੀਆਂ ਸੀਗੀਆਂ, ਉਸ ਤੋਂ ਬਾਅਦ 'ਚੋਂ ਦੀ ਚਲੋ ਕਨਵਰਟ ਕਰ ਦਿੱਤੀਆਂ ਗਈਆਂ ਤਾਂ ਸੁਸਾਇਟੀ 'ਚ ਕਨਵਰਟ ਹੋ ਗਿਆ, ਪਰ ਇਹ ਚੀਜ਼ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਨੂੰ ਪੱਕਾ ਕੀਤਾ ਜਾਵੇ।